ਸਰੂਪ ਕਰਕੇ ਸਿੱਖ ਵੱਖਰੀ ਫੌਮ ਹੈ ਧਾਰਮਿਕ ਗ੍ਰੰਥ ਕਰਕੇ ਇਸ਼ਤ ਕਰਕੇ ਸਿੱਖ ਵੱਖਰੀ ਫੌਮ ਹੈ ਪਾਰਾ ਤਾਂ ਯਾਦ ਕੀਤਾ ਦੇਂ 30 ਪਾਰਿਆ ਪੁਰਾਣ ਦੇ ਪੁਰਾਣ ਦੇ 30 ਪਾਰਿਆਂ ਵਿੱਚ ਕਿਸੇ ਹਿੰਦੂ ਦੇ ਸਵਰਗ ਦੀ ਪ੍ਰਾਪਤੀ ਵਾਸਤੇ ਕੋਈ ਲਿਖਾ ਉਫਾੜਿਓ ਵਿਦਵਾਨ ਗੀਤ ਸਾਹਿਬ ਦੇ 18 ਧਾਵਾਂ ਵਿੱਚ ਕਿਸੇ ਮੁਸਲਮਾਨ ਦੇ ਬੇਸਤ ਦੀ ਪ੍ਰਾਪਤੀ ਵਾਸਤੇ ਕੋਈ ਲਿਖਾ ਵਿਖਾ ਦਿਓ ਸ਼ਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰਿਆਂ ਨੂੰ ਪਾ ਦਿੱਤਾ ਜੁਲਾਹਾਂ ਵਿੱਚੋਂ ਗੁਰੂ ਜੀ ਬੈਠੇ ਹੈ ਸਿਮਿਆਰਾਂ ਵਿੱਚ ਉਹ ਰਵਦਾਸ ਜੀ ਬੈਠੇ ਐ ਠਮਿਆਰਾਂ ਵਿੱਚੋਂ ਬੇਣੀ ਜੀ ਬੈਠੇ ਐ ਜੱਤਾਂ ਵਿੱਚੋਂ ਧੰਨਾ ਜੀ ਬੈਠੇ ਐ ਬ੍ਰਾਹਮਣਾਂ ਵਿੱਚੋਂ ਜੈਦੇਵ ਜੀ ਬੈਠੇ ਐ ਆਸਾਈਆਂ ਦੇ ਵਿੱਚੋਂ ਸੋ ਸਦਰਾਂ ਜੀ ਬੈਠੇ ਐ ਨਾਈਆਂ ਦੇ ਵਿੱਚੋਂ ਸੈਣ ਜੀ ਬੈਠੇ ਐ ਬਾਲਮੀਕ ਜਿਹਨੂੰ ਹਰੀ ਜਨ ਕਿਹਾ ਜਾਂਦਾ ਉਹਨਾਂ ਵਿੱਚੋਂ ਪੁਰਬਾਲਮੀਕ ਆਪਦੀ ਵਿੱਚ ਬੈਠੇ ਐ ਦੱਸੋ ਕਿਹੜਾ ਫਿਰਕਾ ਜੀ ਨੂੰ ਇੱਥੇ ਥਾਂ ਨਹੀਂ ਮਿਲਿਆ ਇਸ ਵਾਰ ਕਬੀਰ ਜੀ ਨੂੰ ਕਹਿ ਦਿੱਤਾ ਕਬੀਰ ਜੀ ਦਾ ਆਸ ਜਾਤਿਆਂ ਹਟਕਾ ਨਾ ਹੀ ਕੋਏ ਜੋਧਰ ਪੈਸੇ ਛੁੱਟ ਗਿਆ ਜੋਧਰ ਐਸਾ ਹੋਏ ਇਸ ਵਾਸਤੇ ਸਿੱਖ ਵਖਰੀ ਕੌਮ ਹੈ